ਮਾਣਯੋਗ ਸਰ ਆਜੀਤ ਜੀ ਬ੍ਰਦਰ ਅੱਜ ਕਿਸਾਨ ਭਰਾਸੀਂ ਸਾਡੇ ਜਿਨ੍ਹਾਂ ਨੇ ਪਰਾਲੀ ਨੂੰ ਅੱਗ ਨਹੀਂ ਲਾਈ ਉਹਨਾਂ ਨੂੰ ਅਸੀਂ ਸਨਮਾਨਤ ਕਰ ਰਹੇ ਹਾਂ ਔਰ ਕਿਸਾਨ ਪਰਾਲੀ ਜਿਹੜੇ ਪੰਜਾਬ ਸਰਕਾਰ ਵਧੀਆ ਐਮਓ ਪਰਾਲੇ ਲੈ ਰਹੀ ਆ ਅੱਜ ਉਹਨਾਂ ਬਾਰੇ ਇਹਨਾਂ ਨੂੰ ਜਾਣਕਾਰੀ ਦਿੱਤੀ ਆ ਤਾਂ ਜੋ ਕਿ ਥੋੜੇ ਸਮੇਂ ਬਾਅਦ ਉਹਨਾਂ ਨੂੰ ਜਿਹੜੇ ਜਿਹੜੇ ਚਾਹੇ ਕਿਸਾਨ ਖੱਤਾਂ ਦੇ ਚਾਹੇ ਛੱਡੇ ਜਿੰਨਾ ਵੀ ਕਿਸਾਨ ਜਿਹੜੇ ਰਾਤ ਨੂੰ ਹੁੰਦੇ ਸੀ ਉਹਨਾਂ ਨੂੰ ਰਾਤ ਨੂੰ ਮੰਡੀ ਦੇ ਵਿੱਚ ਖੱਜਲ ਖਵਾਲ ਤਰਾਪੀ ਜਿਹੜੀ ਹੁੰਦੀ ਸੀ ਉਹਦੇ ਵਿੱਚੋਂ ਵੀ ਆਪਾਂ ਨਿਆਤ ਕਰਾਉਣ ਦੀ ਜਿਹੜੀ ਆ ਉਹ ਤਸਵੀਰ ਜਿਹੜੀ ਵੇਚੀ ਹੋਈ ਹੈ ਸਰਕਾਰ ਨੂੰ ਔਰ ਅੱਜ ਬੀਸੀ ਸਾਹਿਬ ਆਏ ਨੇ ਮੈਂ ਵੀ ਸਾਂ ਮੈਨੂੰ ਥੋੜਾ ਜਿਆਦਾ ਜਲਦੀ ਜਾਣਾ ਪੈ ਰਿਹਾ ਔਰ ਸਾਰੇ ਜਿੰਨਾ ਕਿਸਾਨਾਂ ਨੇ ਸਰਕਾਰ ਦਾ ਸਾਥ ਦਿੱਤਾ ਉਹਨਾਂ ਨੂੰ ਸਨਮਾਨ ਕਿਰਪਾਲ ਸਿੰਘ ਢਿੱਲੋਂ ਮੁੱਖ ਖੇਤੀਬਾੜੀ ਅਫਸਰ ਗੁਰਦਾਸ ਸਰ ਕੀ ਪ੍ਰੋਗਰਾਮ ਸੀ ਅੱਜ ਔਰ ਕਿਸ ਤਰ੍ਹਾਂ ਦਾ ਰਿਆ ਰੁਝਾਨ ਜਿਹੜਾ ਪਿਛੇ ਅੱਗ ਲਗਾਉਣ ਬਾਰੇ ਉਹਦੇ ਬਾਰੇ ਥੋੜਾ ਪੂਰਾ ਐਕਸਪਲੇਨ ਕਰਦੇ ਆ ਇਸ ਤਰ੍ਹਾਂ ਜੀ ਪਿਛਲੇ ਸਾਲ ਸਾਡੇ ਜ਼ਿਲ੍ਹੇ ਦੇ ਵਿੱਚ 854 ਜਿਹੜੇ ਸਪੌਟ ਆਏ ਸੀ ਅੱਗ ਲੱਗਣ ਦੀਆਂ ਘਟਨਾਵਾਂ ਵਾਪਰੀਆਂ ਸੀ ਇਸ ਸਾਲ ਸਾਡੇ 399 ਆਏ ਆ ਤੇ ਸਾਡਾ ਜ਼ਿਲ੍ਹਾ ਜਿਹੜਾ ਵਾ ਪੂਰੇ ਪੰਜਾਬ ਦੇ ਵਿੱਚੋਂ ਦੂਜੇ ਨੰਬਰ ਤੇ ਰਿਹਾ ਵਾ ਅੱਗ ਲੱਗਣ ਦੇ ਵਿੱਚ ਖੜਾਵਾ ਜਿਹੜੀਆਂ ਨੇ ਘੱਟ ਵਾਪਰਉਂਦੇ ਵਿੱਚ ਤੇ ਸਾਡੇ ਤੋਂ ਕਈ ਜ਼ਿਲ੍ਹੇ ਜਿਹੜੇ ਆ ਉਹਨਾਂ ਦੀ ਜ਼ਮੀਨ ਬਹੁਤ ਘੱਟ ਆ ਸਾਡੇ ਜ਼ਿਲ੍ਹੇ ਦਾ ਜਿਹੜਾ ਰਕਬਾ ਸੀਗਾ ਉਹ 170000 ਹੈਕੜੇ ਸੀ ਤੇ ਮੇਰੇ ਜਿੰਨੇ ਵੀ ਜ਼ਿਲ੍ਹੇ ਦੇ ਮੁਲਾਜ਼ਮ ਸੀ ਖੇਤੀਬਾੜੀ ਦੇ ਦੂਜੇ ਵਿਭਾਗਾਂ ਦੇ ਵੀ ਅਧਿਕਾਰੀ ਕਰਮਚਾਰੀ ਡਿਊਟੀਆਂ ਤੇ ਲਾਏ ਸੀ ਉਹਨਾਂ ਨੇ ਬੜੀ ਤਨਦੇਹੀ ਨਾਲ ਕੰਮ ਕੀਤਾ ਜਿਹਦਾ ਸਤਕਾ ਇਹ ਅਸੀਂ ਇਸ ਵੇਲੇ ਸਾਨੂੰ ਇਸ ਜ਼ਿਲ੍ਹੇ ਨੂੰ ਮਾਣ ਮਿਲਿਆ ਕਿ ਅਸੀਂ ਪੰਜਾਬ ਦੇ ਵਿੱਚੋਂ ਵਧੀਆ ਨੰਬਰ ਦੂਜੇ ਨੰਬਰ ਤੇ ਆਏ ਹਾਂ। ਸੋ ਕਿੰਨੇ ਕਿਸਾਨ ਨੇ ਜਿਹੜੇ ਗੁਰਦਾਸਪੁਰ ਦੇ ਵਿੱਚ ਐਸੇ ਨੇ ਜਿਨ੍ਹਾਂ ਨੂੰ ਅੱਜ ਸਨਮਾਨ ਪੱਤਰ ਦਿੱਤਾ ਜਾ ਰਿਹਾ। ਇਸ ਵੇਲੇ ਕਿਸਾਨ 150 ਦੇ ਕਰੀਬ ਕਿਸਾਨ ਨੇ ਜਿਹੜੇ ਵੱਖ-ਵੱਖ ਬਲਾਕਾਂ ਚੋਂ ਆਏ ਆ ਜਿਨ੍ਹਾਂ ਨੂੰ ਅੱਜ ਡੀਸੀ ਸਾਹਿਬ, ਐਮਐਲਏ ਸਾਹਿਬ ਸਨਮਾਨ ਸਰਟੀਫਿਕੇਟ ਦੇਣਗੇ। ਇਹ ਜਿਹੜਾ ਸਰਟੀਫਿਕੇਟ ਆ ਇਹਦਾ ਨਾਂ ਰੱਖਿਆ ਵਾਤਾਵਰਣ ਦੇ ਰਾਖੇ। ਇਹ ਸਰਟੀਫਿਕੇਟ ਦਾ ਕਿਸਾਨ ਨੂੰ ਇਹ ਫਾਇਦਾ ਹੋਏਗਾ ਕਿ ਉਹ ਕਿਸੇ ਵੀ ਭਾਗ ਦੇ ਕੋਲ ਆਪਣੇ ਕੰਮ ਕਰਨ ਵਾਸਤੇ ਜਾਏਗਾ ਤੇ ਉਸ ਦਾ ਕੰਮ ਜਿਹੜਾ ਪਹਿਲ ਦੇ ਆਧਾਰ ਤੇ ਕੀਤਾ ਜਾਏਗਾ ਉਹਨੂੰ ਕਿਸੇ ਲਾਈਨ 'ਚ ਨਹੀਂ ਲੱਗਣਾ ਪਏਗਾ ਉਹਨੂੰ ਕੋਈ ੱੱਕੇ ਨਹੀਂ ਖਾਣੇ ਪੈਣਗੇ ਅਫਸਰशाही ਜਿਹੜਾ ਉਹਦਾ ਪੂਰਾ ਮਾਣ ਸਤਿਕਾਰ ਕਰੇ ਹੋਰ ਕਿਸਾਨਾਂ ਨੂੰ ਕੀ ਤੁਸੀਂ ਮੈਸੇਜ ਦੇਣਾ ਚਾਹੁੰਦੇ ਕਿਸਾਨਾਂ ਨੂੰ ਮੈਂ ਇਹ ਮੈਸੇਜ ਦੇਣਾ ਚਾਹੁੰਦਾ ਕਿ ਜਿਸ ਤਰ੍ਹਾਂ ਪਿਛਲੇ ਸਾਲ 854 ਸੀ ਇਸ ਸਾਲ 369 ਆਏ ਨੇ ਤੇ ਅਗਲੇ ਸਾਲ ਇਹ ਕਿਸਾਨ ਵੀਰ ਬਿਲਕੁਲੀ ਜ਼ੀਰੋ ਬੁਖਤ ਕਰ ਦੇਣਾ ਪੋਲੂਸ਼ਨ ਨੂੰ ਵੱਲੋਂ ਸਾਡੇ ਜਿਹੜੇ ਵਿੱਚ ਕੋਈ ਕਿਸੇ ਵੀ ਨੂੰ ਵੀ ਅੱਗ ਨਾ ਲੱਗੇ ਤੇ ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਪ੍ਰਸ਼ਾਸਨ ਨੂੰ ਵੀ ਕਿਉਂਕਿ ਮੈਂ ਹੁਣ ਰਿਟਾਇਰ ਹੋ ਰਿਹਾ ਪ੍ਰਸ਼ਾਸਨ ਨੂੰ ਐਮਐਲਏ ਸਾਹਿਬ ਆ ਰਹੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਅਗਲੇ ਸਾਲ ਦੀ ਪਲੈਨਿੰਗ ਹੁਣ ਤੋਂ ਹੀ ਸ਼ੁਰੂ ਕਰ ਦੇਣਾ ਤੇ ਉਹਦੇ ਵਿੱਚ ਜਿਹੜੀ ਸਮੱਸਿਆ ਮੇਨ ਕਿਸਾਨਾਂ ਨੂੰ ਆਈ ਆ ਉਹ ਇਹ ਆਈ ਆ ਕਿ ਜਿਹੜੇ ਕੰਬਾਈਨ ਜਦੋਂ ਕੱਟਦੀ ਆ ਝੋਨਾ ਤੇ ਜਿਹੜਾ ਉਹਦੇ ਨਾਲ ਸੁਪਰ ਐਸਐਮਐਸ ਲੱਗਣਾ ਹੁੰਦਾ ਉਹ ਨਹੀਂ ਲਾਉਂਦੇ ਕੰਬਾਈਨਾ ਵਾਲੇ ਤੇ ਉਹਦੇ ਨਾਲ ਜਿਹੜਾ ਫਲੂਸ ਆ ਉੱਪਰ ਰਹਿ ਜਾਂਦਾ ਜਦੋਂ ਕਟਿੰਗ ਕਰਦੇ ਆ ਤੇ ਉਹ ਜਦੋਂ ਸੁਪਰ ਸੀਡਰ ਨਾਲ ਕਣਕ ਬੀਜਦੇ ਆ ਤੇ ਉਹ ਵਿੱਚ ਆ ਜਾਂਦਾ ਜਿਹੜੀ ਸੰਧੀ ਵੀ ਦੀ ਵੀ ਕਿਤੇ ਕਿਤੇ ਸਮੱਸਿਆ ਆਉਂਦੀ ਆ ਉਹਦਾ ਕਾਰਨ ਵੀ ਉਹੋ ਹੀ ਆ ਤੇ ਇਸ ਕਰਕੇ ਸਰਕਾਰ ਨੂੰ ਅਸੀਂ ਅਪੀਲ ਵੀ ਕਰਾਂਗੇ ਪ੍ਰਸ਼ਾਸਨ ਨੂੰ ਵੀ ਕਹਾਂਗੇ ਕਿ ਤੁਸੀਂ ਅਗਲੀ ਵਾਰ ਕੰਬਾਈਨਾ ਵਾਲਿਆਂ ਕੋਲ ਜਿਹੜਾ ਸੁਪਰ ਐਸਐਮਐਸ ਆ ਉਹ ਮੰਡੀਟਰੀ ਸਰ ਆਪਣਾ ਮੋਬਾਈਲ ਨੰਬਰ ਬੋਲ ਦਿਓ 99153 86450 ਤੇ ਇਹ ਕਿ ਪਿਛਲੇ ਸਾਲ ਜਿਹੜਾ ਕਿ ਹੁਣ ਜਾ ਰਿਹਾ ਇਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਟੋਟਲ ਸਾਡੇ ਇਨਸੀਡੈਂਟ ਸੀ 856 ਸੀ ਉਹ ਜੋ ਸਾਡਾ ਟੀਚਰਸ ਵਿਦ ਹੈਸ ਹੈ ਕਿ ਜ਼ੀਰੋ ਬਰਨਿੰਗ ਦਾ ਕਰਨਾ ਮਾਨਚੂ ਡਿਪਟੀ ਕਮਿਸ਼ਨਰ ਡਾਟਰ ਹਮਾਸ਼ੂ ਅਗਰਵਾਲ ਜੀ ਦੀ ਅਗਵਾਈ ਹੇਠ ਜੋ ਕੈਂਪੇਨ ਚਲਾਈ ਗਈ ਪਹਿਲਾਂ ਤਾਂ ਅਸੀਂ ਜਿਹੜੇ ਹਾਰਟਸਪੌਟ ਸਾਡੇ 15 55 ਵਿਲੇਜ ਹੀ ਉਹਨਾਂ ਨੂੰ ਜਾ ਕੇ ਟਾਰਗੇਟ ਕਰਕੇ ਤੇ ਉਹਨਾਂ ਨੂੰ ਫਾਰਮਰ ਨੂੰ ਜਿਹੜਾ ਸਮਝਾਇਆ ਗਿਆ ਪੰਚਾਇਤਾਂ ਨੂੰ ਸਮਝਾਇਆ ਗਿਆ ਕੋਟੀ ਸਾਹਿਬ ਨੇ ਇੱਕ ਐਲਾਨ ਕੀਤਾ ਸੀ ਕਿ ਜਿਹੜੇ ਪਿੰਡ ਜ਼ੀਰੋ ਬਰਨਿੰਗ ਹੋ ਜਾਣਗੇ ਉਹਨਾਂ ਨੂੰ ਆਪਾਂ 1 ਲੱਖ ਰੁਪਈਆ ਜਿਹੜਾ ਨਾਮ ਵੱਜੋ ਜਿਹੜੇ ਵਿਕਾਸ ਕਾਰਜ ਨੇ ਉਹ ਆਪਾਂ ਦੇਵਾਂਗੇ ਸੋ ਉਹ ਉਲਟੀ ਉਹ ਜਿਹੜਾ ਟਾਰਗੇਟ ਸਾਡਾ ਸੀ ਲਗਭਗ ਸਾਡਾ 55% ਅਹੀ ਜਿਹੜੇ ਇਨਸੀਡੈਂਟ ਘਟਾਉਣ ਦੇ ਵਿੱਚ ਕਾਮਯਾਬ ਹੋਏ ਆ ਤੇ 55% ਦਾ ਮਤਲਬ ਕਿ ਪੰਜਾਬ ਦੇ ਵਿੱਚ ਦੂਜਾ ਜਾਂ ਤਿੰਜਾ ਜਿਹੜਾ ਸਾਡਾ ਨੰਬਰ ਆਉਂਦਾ ਵਾ ਜਿਹਦੇ ਵਿੱਚ ਮੈਕਸੀਮ ਇਨਸੀਡੈਂਟ ਘਟਿਆ ਸੋ ਉਹ ਉਹਨਾਂ ਜਿਹੜੇ ਜਿਹੜੇ ਕਿਸਾਨਾਂ ਨੇ योगदान ਪਾਇਆ ਵਧੀਆ ਕੀਤਾ ਕੰਮ ਉਹਨਾਂ ਨੂੰ ਸਨਮਾਨਿਤ ਕਰਨ ਲਈ ਅੱਜ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜੀ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਜਿਹਦੇ ਵਿੱਚ ਉਹਨਾਂ ਕਿਸਾਨਾਂ ਨੂੰ ਉਹਨਾਂ ਪਿੰਡਾਂ ਨੂੰ ਸਨਮਾਨਿਤ ਕੀਤਾ ਜਾਏਗਾ ਜਿਹੜੇ ਕਿ ਜਿਨ੍ਹਾਂ ਨੇ ਵਧੀਆ ਕਾਰਗੁਜ਼ਾਰੀ ਦਿਖਾਈ ਹੈ ਜਿਨ੍ਹਾਂ ਨੇ ਨੀਰੋ ਪਰਨਿੰਗ ਕੀਤੀ ਆ ਤੇ ਇਹਨਾਂ ਨੂੰ ਵਾਤਾਵਰਣ ਦੇ ਰਖਵਾਲੇ ਤੌਰ ਤੇ ਜਿਹੜਾ ਵਾ ਉਹ ਸਨਮਾਨਿਤ ਕੀਤਾ ਜਾਣਾ ਵਾ ਉਹ ਕਿੰਨੇ ਕਿਸਾਨ ਆ ਟੋਟਲ ਲਗਭਗ ਇਹਦੇ ਵਿੱਚ ਕੋਈ 10 10 ਤੋਂ ਲਗਭਗ 15 ਹਰ ਇੱਕ ਬਲਾਕ ਤੇ ਆ ਇਹਦਾ ਮਤਲਬ ਕਿ ਜੇ ਸਾਡੇ 10 ਬਲਾਕ ਨੇ ਤੇ ਲਗਭਗ ਜਿਹੜਾ 1000 ਕਸਾ ਦੇਖਿਆ ਜਾਇ ਤੇ ਆਪਾਂ ਵੀ ਟਰਨ ਜਾ ਕੇ ਦੇਖਿਆ ਬਹੁਤ ਜ਼ਿਆਦਾ ਵੇਅਰ ਕੀਤਾ ਗਿਆ ਤੁਹਾਡੇ ਵੱਲੋਂ ਵੀ ਜਾਨ ਲੱਗਦਾ ਵੀ ਉਸ ਚੀਜ਼ ਦਾ ਫਲ ਮਿਲੇਗਾ ਵੀ ਗਾਂ ਲੋਕੀ ਹੋਰ ਜ਼ਿਆਦਾ ਬਿਲਕੁਲ ਤੁਹਾਡਾ ਜਿਹੜਾ ਹੁਣ ਆਉਣ ਵਾਲੇ ਸਮਾਂ ਜਿਹੜਾ ਤੁਹਾਡਾ ਟਾਰਗੇਟ ਹੋਏਗਾ ਕਿ ਜ਼ੀਰੋ ਬਰਨਿੰਗ ਨੈਕਸਟ ਟਾਈਮ ਨੈਕਸਟ ਜਿਹਦਾ ਵੀ ਹੁਣ ਤੋਂ ਆਪਾਂ ਜਿਹੜਾ ਉਹ ਜਿਹੜੀ ਪਲੈਨਿੰਗ ਜਿਹੜੀ ਉਹਦੀ ਬਿਉਤ ਬੰਦੀ ਆ ਉਹ ਕਰਨੀ ਆ ਵੀ ਆਪਾਂ ਕਿਵੇਂ ਜਿਹੜੀ ਜ਼ੀਰੋ ਬਰਨਿੰਗ ਕਰਨੀ ਆ ਤਾਂ ਅਗਲੇ ਸਾਲ ਜਿਹੜਾ ਤੁਹਾਡਾ ਐਕਸ ਜੇ 300 ਚ 398 ਜਿਹੜੇ ਨੰਬਰ 369 ਜਿਹੜੇ ਐਕੀ ਇਨਸੀਡੈਂਟ ਆਇਆ ਉਹ ਬਿਲਕੁਲ ਜ਼ੀਰ ਸਰ ਪੰਜਾਬ ਚੋਂ ਕਿੰਨੇ ਨੰਬਰ ਤੇ ਆਪਣਾ ਜ਼ਿਲ੍ਹਾ ਕਿ ਦੱਸੋ ਆਪਣਾ ਜਿਹੜਾ ਐਸਲ ਜਿਹੜਾ ਵਾ ਉਹ ਤੀਜੇ ਨੰਬਰ ਤੇ ਦੂਜੇ ਜਾਂ ਤੀਜੇ ਨੰਬਰ ਤੇ ਹੋ ਗਈ ਜੀ ਆਪਾਂ ਉਧਰ ਲਾਈਏ 18ਵਾਂ ਨੰਬਰ ਜਿਹੜਾ ਇਸਟੇਟ ਹੌਨ ਦੇ ਵਿੱਚ ਨਿਵਾਸੀ ਚਿਮਾ ਲਾਲੀ ਚਿਮੇ ਕਰਕੇ ਮਰਜਾਨ ਦੇ ਨੇ ਪਿੰਡ ਮੇਰਾ ਬਰੀਆਰ ਹੈ ਬਰਾਗ ਗੁਰਦਾਸਪੁਰ ਹੈ ਮਾਰੇ ਇਹ ਕਹਿਣਾ ਚਾਹੁੰਦਾ ਕਿ ਇਹ ਬੜਾ ਵੱਡਾ ਉਪਰਾਲਾ ਜਿਹੜੇ ਲੋਕ ਬਰਾਲੀ ਨਹੀਂ ਸਾੜਦੇ ਉਹਨਾਂ ਨੂੰ ਉਤਸ਼ਾਹ ਕਰਨ ਵਾਸਤੇ ਸਰਕਾਰ ਦਾ ਤੇ ਖੇਤੀਬਾੜੀ ਬੜੀ ਮਹਿਕਮੇ ਦਾ ਬੜਾ ਵੱਡਾ ਉਪਰਾਲਾ ਜਿਹੜੇ ਨਹੀਂ ਸਾੜਦੇ ਉਹਨਾਂ ਦਾ ਸਮਾਨਤਿਕ ਜਿਹੜੇ ਸਾੜਦੇ ਉਹ ਵੀ ਵੇਖਣਗੇ ਕਿ ਇਹ ਇਹਨਾਂ ਦਾ ਇਹਨਾਂ ਮਾਨ ਸਤਕਾਰ ਹੁੰਦਾ ਲੋਕਾਂ ਤੇ ਅਸਰ ਤੇ ਪੈਂਦਾ ਹੀ ਜਾਂਦਾ ਜੀ ਕਿ ਸਨਮਾਨ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਬਰਾਲੀ ਨੂੰ ਅੱਗੇ ਲਾਉਂਦੇ ਅਸੀਂ ਵਾਤਾਵਰਨ ਨੂੰ ਸਾਫ਼ ਰੱਖਣਾ ਚਾਹੁੰਦੇ ਆ ਤੇ ਮੈਂ ਆਪਣੇ ਬਾਰੇ ਦੱਸਣਾ ਚਾਹੁੰਦਾ ਕਿ ਜਿਉਂ ਦੇ ਮੌਸਮ ਹੋ ਸੰਭਾਲੀਏ ਸਾਡੇ ਪਰਿਵਾਰ ਨੇ ਅਜੇ ਤੱਕ ਅੱਕ ਨਹੀਂ ਲਾਈ ਕਿੰਨੀ ਪੈਲੀ ਹੈ ਤੁਹਾਡੀ ਜਿਹੜੀ ਸਾਡਾ ਸਾਡੇ ਕੋਲ ਅਸਲੇ 22 ਏਕੜ ਪੈਲੀ ਹੈ ਜਿਹਦੇ ਵਿੱਚ 12 ਏਕੜ ਬਾਗ ਹੈ ਬਾਕੀ 10 ਮਾਤ ਝੋਨਾ ਹਰ ਤਰ੍ਹਾਂ ਦੀ ਫਸਲੀ ਚ ਲਾਉਂਦੇ ਆ ਅਸੀਂ ਇਸ ਇਸ ਪਾਸੇ ਨਹੀਂ ਜਾਂਦੇ ਪਹੀ ਅੱਗ ਲਾਈ